ਤਾਂ ਪਟਿਆਲਾ ਦੇ ਵਿੱਚ ਵੱਡੀ ਵਾਰਦਾਤ ਵਾਪਰੀ ਹੈ। ਤੁਹਾਨੂੰ ਦੱਸ ਦਈਏ ਕਿ ਤੇਜ਼ ਧਾਰ ਹਥਿਆਰਾਂ ਦੇ ਨਾਲ ਹਮਲਾਵਰਾਂ ਦੇ ਵੱਲੋਂ ਸੁੱਤੇ ਪਏ ਮਾਂ ਪੁੱਤ ਤੇ ਹਮਲਾ ਕਰ ਦਿੱਤਾ ਗਿਆ। ਜੀ ਹਾਂ, ਪੈਂਤਾਲੀ ਤੋਂ ਪੰਜਾਹ ਸਾਲਾ ਔਰਤ ਨੂੰ ਤੇਜ਼ ਧਾਰ ਹਥਿਆਰ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਜਦ ਕਿ ਉਹਨਾਂ ਦਾ ਬੇਟਾ, ਦੋਨੋਂ ਜਾਣੇ ਘਰ ਦੇ ਵਿੱਚ ਸੁੱਤੇ ਹੋਏ ਸੀ ਜਿਸ ਸਮੇਂ ਇਹ ਹਮਲਾ ਕੀਤਾ ਗਿਆ ਔਰ ਹਮਲਾ ਤੇਜ਼ ਧਾਰ ਹਥਿਆਰ ਦੇ ਨਾਲ ਕੀਤਾ ਗਿਆ, ਜਿਸ ਦੇ ਵਿੱਚ ਪੈਂਤਾਲੀ ਤੋਂ ਪੰਜਾਹ ਸਾਲਾ ਔਰਤ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਦਕਿ ਜਿਹੜਾ ਉਹਨਾਂ ਦਾ ਬੇਟਾ ਸੀ, ਬੇਟੇ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਕਾਫੀ ਗੰਭੀਰ ਸੱਟਾਂ ਜਿਹੜੀਆਂ ਬੇਟੇ ਦੇ ਲੱਗੀਆਂ ਹੋਈਆਂ ਨੇ। ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ। ਮਨਜੋਤ ਸਿੰਘ ਲੜਕਾ ਸੀ, ਜਿਸ ਦੀ ਅਠਾਰਾਂ ਅਠਾਰਾਂ ਤੋਂ ਵੀਹ ਸਾਲ ਉਮਰ ਦੱਸੀ ਗਈ ਹੈ, ਜਦਕਿ ਜਿਹੜੀ ਉਸ ਦੀ ਮਾਂ ਸੀ ਪੈਂਤਾਲੀ ਤੋਂ ਪੰਜਾਹ ਸਾਲਾ ਸੁਮਨ ਜਿਸ ਦਾ ਨਾਮ ਸੀ, ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਉਸ ਦਾ ਕਤਲ ਕਰ ਦਿੱਤਾ ਗਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਤੇਜ਼ ਧਾਰ ਹਥਿਆਰਾਂ ਦੇ ਨਾਲ ਇਹ ਵਾਰ ਕੀਤੇ ਗਏ ਨੇ। ਦਰਅਸਲ ਇਹ ਪਰਿਵਾਰ ਬਰਨਾਲੇ ਦਾ ਰਹਿਣ ਵਾਲਾ ਸੀ ਔਰ ਕੋਈ ਪਰਿਵਾਰਕ ਮਸਲੇ ਦੇ ਚੱਲਦਿਆਂ ਇਹ ਪਰਿਵਾਰ ਜਿਹੜਾ ਪਟਿਆਲੇ ਦੇ ਵਿੱਚ ਕਿਰਾਏ ਤੇ ਰਹਿ ਰਿਹਾ ਸੀ ਆਪਣੇ ਪੇਕੇ ਪਰਿਵਾਰ ਦੇ ਨੇੜੇ, ਤਾਂ ਕਿਰਾਏ ਤੇ ਇਹ ਪਰਿਵਾਰ ਰਹਿ ਰਿਹਾ ਸੀਗਾ ਔਰ ਜਦੋਂ ਲੋਕਾਂ ਨੇ ਆਣ ਕੇ ਦੇਖਿਆ ਤਾਂ ਲਹੂ ਲੁਹਾਨ ਬੋਡੀਆਂ ਜਿਹੜੀਆਂ ਉਹ ਘਰ ਦੇ ਵਿੱਚ ਪਈਆਂ ਹੋਈਆਂ ਸੀਗੀਆਂ, ਤਾਂ ਉਹ ਤੁਰੰਤ ਪੁਲਿਸ ਨੂੰ ਇਤਲਾਹ ਕੀਤੀ ਗਈ ਔਰ ਸੀਸੀਟੀਵੀ ਵੀ ਮੌਕੇ ਦੀ ਮਿਲ ਗਿਆ। ਸੀਸੀਟੀਵੀ ਜਿਹੜੇ ਹਮਲਾਵਰ ਇੱਥੋਂ ਲੰਘਦੇ ਨੇ ਮੋਟਰਸਾਈਕਲ ਤੇ ਸਵਾਰ ਹੋ ਕੇ, ਉਹ ਵੀ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਪਾ ਰਹੇ ਹੋ। ਕਾਫੀ ਖੌਫ ਦਾ ਮਾਹੌਲ ਬਣਿਆ ਹੋਇਆ ਕਿਉਂਕਿ ਇੱਕ ਘਰ ਦੇ ਵਿੱਚ ਵੜ ਕੇ ਮਾਂ ਪੁੱਤ ਤੇ ਇਸ ਤਰੀਕੇ ਦੇ ਨਾਲ ਹਮਲਾ ਕਰ ਦੇਣਾ, ਸੋ ਇਹ ਵੱਡੀ ਵਾਰਦਾਤ ਹੋ ਜਾਂਦੀ ਹੈ। ਸੋ ਇਲਾਕੇ ਦੇ ਲੋਕ ਵੀ ਜਿਹੜੇ ਡਰੇ ਸਹਿਮੇ ਹੋਏ ਨੇ। ਤਾਂ ਪੁਲਿਸ ਪਹੁੰਚੀ ਹੋਈ ਆ। ਪੁਲਿਸ ਦਾ ਕਹਿਣਾ ਹੈ ਕਿ ਕਾਰਵਾਈ ਕੀਤੀ ਜਾਏਗੀ। ਗੱਲਬਾਤ ਵੀ ਕੀਤੀ ਗਈ ਹੈ ਕਿ ਕੀ ਪੂਰਾ ਮਾਜਰਾ ਸੀ, ਕਿਵੇਂ ਇਹ ਵਾਰਦਾਤ ਜਿਹੜੀ ਕੀਤੀ ਗਈ ਹੈ, ਤਾਂ ਡੀਐਸਪੀ ਦੇ ਨਾਲ ਗੱਲਬਾਤ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ। ਪਟਿਆਲਾ ਦੇ ਵਿੱਚ ਵੱਡੀ ਵਾਰਦਾਤ ਵਾਪਰੀ ਹੈ। ਤੁਹਾਨੂੰ ਦੱਸ ਦਈਏ ਕਿ ਤੇਜ਼ ਧਾਰ ਹਥਿਆਰਾਂ ਦੇ ਨਾਲ ਹਮਲਾਵਰਾਂ ਦੇ ਵੱਲੋਂ ਸੁੱਤੇ ਪਏ ਮਾਂ ਪੁੱਤ ਤੇ ਹਮਲਾ ਕਰ ਦਿੱਤਾ ਗਿਆ। ਜੀ ਹਾਂ, ਪੈਂਤਾਲੀ ਤੋਂ ਪੰਜਾਹ ਸਾਲਾ ਔਰਤ ਨੂੰ ਤੇਜ਼ ਧਾਰ ਹਥਿਆਰ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਜਦ ਕਿ ਉਹਨਾਂ ਦਾ ਬੇਟਾ, ਦੋਨੋਂ ਜਾਣੇ ਘਰ ਦੇ ਵਿੱਚ ਸੁੱਤੇ ਹੋਏ ਸੀ ਜਿਸ ਸਮੇਂ ਇਹ ਹਮਲਾ ਕੀਤਾ ਗਿਆ ਔਰ ਹਮਲਾ ਤੇਜ਼ ਧਾਰ ਹਥਿਆਰ ਦੇ ਨਾਲ ਕੀਤਾ ਗਿਆ, ਜਿਸ ਦੇ ਵਿੱਚ ਪੈਂਤਾਲੀ ਤੋਂ ਪੰਜਾਹ ਸਾਲਾ ਔਰਤ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਦਕਿ ਜਿਹੜਾ ਉਹਨਾਂ ਦਾ ਬੇਟਾ ਸੀ, ਬੇਟੇ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਕਾਫੀ ਅ, ਗੰਭੀਰ ਸੱਟਾਂ ਜਿਹੜੀਆਂ ਅ, ਬੇਟੇ ਦੇ ਲੱਗੀਆਂ ਹੋਈਆਂ ਨੇ। ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ। ਮਨਜੋਤ ਸਿੰਘ ਲੜਕਾ ਸੀ, ਜਿਸ ਦੀ ਅਠਾਰਾਂ ਅਠਾਰਾਂ ਤੋਂ ਅ, ਵੀਹ ਸਾਲ ਉਮਰ ਦੱਸੀ ਗਈ ਹੈ, ਅ, ਜਦਕਿ ਜਿਹੜੀ ਉਸ ਦੀ ਮਾਂ ਸੀ ਪੰਤਾਲੀ ਤੋਂ ਪੰਜਾਹ ਸਾਲਾ ਅ, ਸੁਮਨ ਜਿਸ ਦਾ ਨਾਮ ਸੀ, ਅ, ਉਹਨੂੰ ਅ, ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਉਸ ਦਾ ਕਤਲ ਕਰ ਦਿੱਤਾ ਗਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਤੇਜ਼ ਧਾਰ ਹਥਿਆਰਾਂ ਦੇ ਨਾਲ ਇਹ ਵਾਰ ਕੀਤੇ ਗਏ ਨੇ। ਦਰਅਸਲ ਇਹ ਪਰਿਵਾਰ ਬਰਨਾਲੇ ਦਾ ਰਹਿਣ ਵਾਲਾ ਸੀ ਔਰ ਅ, ਕੋਈ ਪਰਿਵਾਰਕ ਮਸਲੇ ਦੇ ਚੱਲਦਿਆਂ ਇਹ ਪਰਿਵਾਰ ਜਿਹੜਾ ਪਟਿਆਲੇ ਦੇ ਵਿੱਚ ਕਿਰਾਏ ਤੇ ਰਹਿ ਰਿਹਾ ਸੀ ਆਪਣੇ ਪੇਕੇ ਪਰਿਵਾਰ ਦੇ ਨੇੜੇ, ਤਾਂ ਕਿਰਾਏ ਤੇ ਇਹ ਪਰਿਵਾਰ ਰਹਿ ਰਿਹਾ ਸੀਗਾ ਔਰ ਜਦੋਂ ਅ, ਲੋਕਾਂ ਨੇ ਆਣ ਕੇ ਦੇਖਿਆ ਤਾਂ ਲਹੂ ਲੁਹਾਨ ਬੋਡੀਆਂ ਜਿਹੜੀਆਂ ਉਹ ਘਰ ਦੇ ਵਿੱਚ ਪਈਆਂ ਹੋਈਆਂ ਸੀਗੀਆਂ, ਤਾਂ ਉਹ ਤੁਰੰਤ ਪੁਲਿਸ ਨੂੰ ਇਤਲਾਹ ਕੀਤੀ ਗਈ ਔਰ ਸੀਸੀਟੀਵੀ ਵੀ ਮੌਕੇ ਦੀ ਮਿਲੀ ਹੈ। ਸੀਸੀਟੀਵੀ ਜਿਹੜੇ ਹਮਲਾਵਰ ਇੱਥੋਂ ਲੰਘਦੇ ਨੇ ਮੋਟਰਸਾਈਕਲ ਤੇ ਸਵਾਰ ਹੋ ਕੇ, ਉਹ ਵੀ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਪਾ ਰਹੇ ਹੋ। ਕਾਫੀ ਖੌਫ ਦਾ ਮਾਹੌਲ।
ਇੱਕ ਇੱਥੇ ਸਮਾਣੀਆਂ ਗੇਟ ਦੇ ਕੋਲੇ ਚੁਬਾਰੇ 'ਚ ਕਿਰਾਏ ਤੇ ਇੱਕ ਲੇਡੀ ਰਹਿੰਦੇ ਸੀ, ਪੰਤਾਲੀ ਪੰਜਾਹ ਸਾਲ ਦੀ ਏਜ ਸੀ ਉਹਨਾਂ ਦੀ। ਉਹਨਾਂ ਦਾ ਰਾਤ ਮਰਡਰ ਹੋਇਆ, ਅੱਜ ਸਵੇਰੇ ਪਹਿ ਤੜਕੇ ਮਰਡਰ ਹੋਇਆ ਤੇ ਉਹਦੇ ਬੇਟੇ ਨੂੰ ਤੇਜ਼ਧਾਰ ਹਥਿਆਰਾਂ ਨਾਲ ਜ਼ਖਮੀ ਕੀਤਾ ਗਿਆ, ਜਿਸ ਸਬੰਧ 'ਚ ਮੁਕੱਦਮਾ ਮਰਡਰ ਦੀਆਂ ਧਾਰਾ ਅਧੀਨ ਦਰਜ ਕੀਤਾ ਜਾ ਰਿਹਾ ਥਾਣਾ ਕੋਤਵਾਲੀ ਵਿਖੇ ਤੇ ਤਫਤੀਸ਼ ਜਾਰੀ ਹੈ। ਹਰ ਪਹਿਲੂ ਤੋਂ ਤਫਤੀਸ਼ ਕੀਤੀ ਜਾ ਰਹੀ ਹੈ। ਲੇਡੀ ਦਾ ਨਾਮ ਸੁਮਨ ਹੈ, ਇਹ ਇੱਥੇ ਸਮਾਣੀਆਂ ਗੇਟ ਕੋਲੇ ਹੀ ਰਹਿੰਦੀ ਸੀ। ਇਹ ਮੈਰਿਡ ਸੀ ਬਰਨਾਲੇ, ਪਰ ਇਹਦਾ ਡਾਈਵੋਰਸ ਦਾ ਕੇਸ ਚੱਲ ਰਿਹਾ ਸੀ। ਕਰੀਬ ਪੰਦਰਾਂ ਵੀਹ ਸਾਲ ਤੋਂ ਇੱਥੇ ਆਪਣੇ ਪੇਕੇ ਘਰ ਕੋਲੇ ਇੱਕ ਅ, ਘਰ 'ਚ ਚੁਬਾਰੇ ਤੇ ਰਹਿ ਰਹੀ ਸੀ। ਇਹਦਾ ਬੇਟਾ, ਲੇਡੀ ਦੀ ਉਮਰ ਪੰਤਾਲੀ ਕੁ ਪੰਜਾਹ ਸਾਲ ਹੈ, ਬੇਟੇ ਦੀ ਉਮਰ ਸਤਾਰਾਂ ਅਠਾਰਾਂ ਸਾਲ ਹੈ।
ਕਿੰਨੀ ਕੁ ਉਮਰ ਦੇ ਨੇ ਸਰ ਇਹ, ਕਿੰਨੇ ਕਿੰਨੇ?
ਬੇਟੇ ਦਾ ਨਾਮ ਮਨ- ਮਨਜੋਤ ਹੈ, ਉਹ ਹਜੇ ਰਜਿੰਦਰਾ ਹਸਪੀਟਲ ਐਡਮਿਟ ਹੈ, ਉਹਦਾ ਇਲਾਜ ਕਰਵਾਇਆ ਜਾ ਰਿਹਾ।
ਸਰ, ਹਥਿਆਰ ਵਗੈਰਾ ਪਤਾ ਲੱਗਿਆ ਕਿਸੇ ਹਥਿਆਰ ਵਗੈਰਾ?